ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੈਂਡ ਪੂਲਿੰਗ ਦਾ ਵਿਰੋਧ ਕਰਦੇ ਹੋਏ Mohali ਵਿਖੇ ਵੱਡਾ ਧਰਨਾ ਦਿੱਤਾ ਗਿਆ, ਪਰ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਸੰਗਤ, ਯੂਥ ਜਿਹੜਾ ਉਹ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਰਵਾਨਾ ਹੋਣ ਲੱਗਿਆ। ਸੜਕਾਂ ਤੇ ਜਾਮ ਹੈ ਕਿਉਂਕਿ ਵੱਡੀ ਤਾਦਾਦ ਦੇ ਵਿੱਚ ਅਕਾਲੀ ਦਲ ਦੇ ਵਰਕਰਸ ਨੇ ਜਿਹੜੇ ਉਹ ਧਰਨੇ ਵੱਲ ਕੂਚ ਕਰ ਰਹੇ ਨੇ। ਰਵਿੰਦਰ ਸਿੰਘ ਖੇੜਾ ਮੌਜੂਦ ਨੇ, ਯੂਥ ਅਕਾਲੀ ਦਲ ਦੇ ਆਗੂ ਨੇ। ਭਾਜੀ, ਵੱਡੀ ਤਾਦਾਦ ਦੇ ਵਿੱਚ ਇੱਥੇ ਇਕੱਤਰ ਹੋਏ ਹੋ ਕਿਸਾਨਾਂ ਦੇ ਹੱਕ ਦੇ ਵਿੱਚ।
ਜਿਹੜੀ ਇਹ ਲੈਂਡ ਐਕੁਜੀਸ਼ਨ ਨੀਤੀ ਬਣਾ ਕੇ ਲੈ ਕੇ ਆਏ ਆ, ਉਹਦੇ ਖਿਲਾਫ ਲੋਕਾਂ ਦੇ ਵਿੱਚ ਰੋਹ ਹੈ। ਕੋਈ ਕਿਸਾਨ ਨਹੀਂ ਚਾਹੁੰਦਾ ਵੀ ਸਾਡੀ ਪੰਜਾਬ ਸਰਕਾਰ ਧੱਕੇ ਤੋਂ ਜ਼ਮੀਨ ਹੜੱਪੇ, ਸਾਡੀ ਜ਼ਮੀਨ ਤੇ ਕਬਜ਼ਾ ਕਰੇ, ਸਾਡੇ ਉਹਨਾਂ ਤੋਂ ਹੱਕ ਖੋਹੇ ਜਾਣ। ਅੱਜ ਅਸੀਂ ਹਲਕਾ ਖਰੜ ਤੋਂ ਸਮੂਹ ਆਪਣੀ ਸਾਥੀਆਂ ਸਮੇਤ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਜੁਝਾਰੂ ਯੋਧੇ, ਵਰਕਰ, ਕਿਸਾਨ ਸਾਰੇ ਇਕੱਠੇ ਹੋ ਕੇ ਅਸੀਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ Mohali ਵਿਖੇ ਗਮਾਡਾ ਦਫ਼ਤਰ ਵਿਖੇ ਧਰਨਾ ਦੇਣ ਲਈ ਇਕੱਤਰ ਹੋਏ ਹਾਂ।
ਤੁਸੀਂ ਹਲਕਾ ਖਰੜ ਦਾ ਜ਼ਿਕਰ ਕਰ ਲਿਆ, ਪਰ ਹਲਕਾ ਖਰੜ ਦੇ ਵਿੱਚ ਤਾਂ ਹੁਣੇ-ਹੁਣੇ ਅਕਾਲੀ ਦਲ ਨੂੰ ਝਟਕਾ ਲੱਗ ਕੇ ਹਟਿਆ। ਤੁਹਾਡੇ ਹਲਕਾ ਇੰਚਾਰਜ ਦੋ ਵਾਰ ਦੇ ਲੜੇ ਹੋਏ ਇਲੈਕਸ਼ਨ, ਉਹ ਅਕਾਲੀ ਦਲ ਛੱਡ ਕੇ, ਤੁਸੀਂ ਕਿਹਾ ਸੀ ਵੱਡੀ ਤਾਦਾਦ ਜਾ ਰਹੇ ਹਾਂ।
ਗਗਨ ਜੀ, ਇਸ ਟੌਪਿਕ ਤੇ ਕਦੇ ਫੇਰ ਗੱਲ ਕਰਾਂਗੇ ਵੀ ਕੌਣ ਛੱਡ ਕੇ ਜਾ ਰਿਹਾ, ਕੌਣ ਆ ਰਿਹਾ, ਪਰ ਤੁਸੀਂ ਦੇਖੋ ਸੈਂਕੜੇ ਸਾਥੀ ਇਹ ਅਕਾਲੀ ਦਲ ਦੇ ਉਹ ਜੁਝਾਰੂ ਯੋਧੇ ਨੇ। ਜਦੋਂ ਕਹਿ ਲਈਏ ਵੀ ਅਕਾਲੀ ਦਲ ਇੱਕ ਵਾਰੀ ਆਪੋਜੀਸ਼ਨ ਪਾਰਟੀ ਨੇ ਇਹ ਕਹਿਤਾ ਸੀ ਵੀ ਅਕਾਲੀ ਦਲ ਦਾ ਹੁਣ ਕੱਖ ਵੀ ਨਹੀਂ ਰਿਹਾ, ਕਹਿੰਦੇ ਸੀ Dinosaur ਤਾਂ ਆ ਸਕਦੇ ਆ, ਅਕਾਲੀ ਨਹੀਂ ਆ ਸਕਦੇ। ਅੱਜ ਤੁਸੀਂ ਨਿਗਾਹ ਮਾਰ ਕੇ ਉਹਨਾਂ ਨੂੰ ਸਾਥੀਆਂ ਨੂੰ ਦੱਸਿਓ ਵੀ ਡਾਇਨਾਸੌਰਾਂ ਨੇ ਆਉਣਾ ਨਹੀਂ ਆਉਣਾ ਪਤਾ ਨਹੀਂ, ਅਕਾਲੀ ਦਲ ਦੁਬਾਰੇ ਖੜਾ ਹੋ ਗਿਆ ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਕਿਸਾਨਾਂ ਲਈ। ਅਕਾਲੀ ਦਲ ਘਰਾਂ 'ਚ ਟਿਕ ਕੇ ਨਹੀਂ ਬੈਠੇਗਾ, ਇੱਕ ਇੰਚ ਵੀ ਆਪਣੀ ਜ਼ਮੀਨ ਨਹੀਂ ਦੇਵਾਂਗੇ ਪੰਜਾਬ ਸਰਕਾਰ ਨੂੰ।
ਖੇੜਾ ਸਾਹਿਬ, 2027 ਦੇ ਵਿੱਚ ਯੂਥ ਅਕਾਲੀ ਦਲ ਦਾ ਕਿੰਨਾ ਕੁ ਰੋਲ ਰਹਿਣ ਵਾਲਾ?
ਦੇਖੋ, ਇਹ ਹੁਣ ਸਮਾਂ ਦੱਸੇਗਾ, ਪਰ ਸਾਡੇ ਵੱਲੋਂ ਪੂਰੀ ਤਿਆਰੀ ਹੈ। ਯੂਥ ਅਕਾਲੀ ਦਲ ਅਹਿਮ ਰੋਲ ਅਦਾ ਕਰੇਗਾ, ਕਿਉਂਕਿ ਅੱਜ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਯੰਗਸਟਰ ਦੀ ਉਹ ਹੈ, ਯੋਧਿਆਂ ਦੀ ਉਹ ਆ, ਨੌਜਵਾਨਾਂ ਦੀ ਉਹ ਆ। ਇਹੀ ਅੱਜ ਉੱਠ ਖੜਾ ਹੋਇਆ। ਤੁਸੀਂ ਦੇਖੋ ਸੈਂਕੜੇ ਸਾਥੀਆਂ, ਮੈਨੂੰ ਕਿਸੇ ਨੂੰ ਜ਼ਿਆਦਾ ਪ੍ਰੈਸ਼ਰਾਈਜ਼ ਨਹੀਂ ਕਰਨਾ ਪਿਆ, ਸਿਰਫ ਇੱਕ ਇੱਕ ਸੁਨੇਹਾ ਲਾਇਆ। ਮੇਰੇ ਸਾਰੇ ਸਹਿਯੋਗੀ ਵੀਰ ਵੱਡੇ ਕਾਫਲਿਆਂ ਦੇ ਗੱਲ ਇੱਥੇ ਪਹੁੰਚੇ ਆ। ਅਸੀਂ ਪੂਰਾ ਤਕੜਾ ਹੋ ਕੇ ਪਾਰਟੀ ਲਈ, ਆਪਣੇ ਪੰਜਾਬ ਲਈ, ਆਪਣੀ ਪੰਜਾਬੀਅਤ ਲਈ ਕੰਮ ਕਰਾਂਗੇ।
ਸਰਪੰਚ ਸਾਹਿਬ, ਅਕਾਲੀ ਦਲ ਖਰੜ ਚ ਤਕੜਾ ਹੁਣ?
ਤਕੜਾ ਆ, ਤੁਸੀਂ ਦੇਖ ਹੀ ਰਹੇ ਆ।
ਹਾਂ।
ਆ ਦੇਖੋ ਆਲੇ ਦੁਆਲੇ ਇਹ ਅਕਾਲੀ ਦਲ ਦੇ ਵਰਕਰ ਖੜੇ ਆ।
ਸਹੀ ਸਭਾ ਕਰਾਂ ਤੋਂ।
ਹਾਂ,
ਜੇ ਅਕਾਲੀ ਦਲ ਤਕੜਾ ਹੈ ਤਾਂ ਹੀ ਵਰਕਰ ਖੜੇ ਹੋਣਗੇ।
ਆਉਣ ਜਾਣ ਦਾ ਕੋਈ ਫਰਕ ਹੈ?
ਨਹੀਂ, ਕੋਈ ਫਰਕ ਨਹੀਂ ਹੈਗਾ, ਆਉਂਦੇ ਜਾਂਦੇ ਰਹਿੰਦੇ ਆ। ਅਕਾਲੀ ਦਲ ਨੇ ਤਾਂ ਉਸੀ ਚਾਲ ਚੱਲਣਾ ਹੈ।
ਅੱਛਾ, ਹਜ਼ਾਰਾਂ ਦੀ ਤਾਦਾਦ 'ਚ ਵਰਕਰ ਇੱਥੇ ਇਕੱਠੇ ਹੋਏ ਹੋਏ ਨੇ, ਤਾਂ ਕੀ ਲੱਗਦਾ ਕਿੱਡਾ ਵੱਡਾ ਜੋਸ਼ ਹੈ ਜਿਹੜਾ ਉਸ ਜਾਂ ਹੰਗਾਰਾ ਉਸ ਧਰਨੇ ਨੂੰ ਮਿਲਣ ਵਾਲਾ?
ਗਗਨ ਜੀ, ਤੁਸੀਂ ਪੰਜਾਬ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਬੀੜਾ ਚੱਕ ਕੇ ਘਰ ਤੋਂ ਨਿਕਲੇ ਨੇ, ਹੁਣ ਉਹਨਾਂ ਨੇ ਦੁਬਾਰੇ ਆਪਣੀ ਅਗਵਾਈ ਦੇ ਵਿੱਚ ਪੰਜਾਬ ਨੂੰ ਲਾਮਬੰਦ ਕਰਨ ਲਈ ਸ਼ੁਰੂ ਕੀਤਾ ਹੈ। ਤੁਸੀਂ ਝਬਾਲ ਦੇਖੋ, ਝਬਾਲ ਤੋਂ ਬਾਅਦ ਅੱਗੇ ਜੀਰਾ ਦੇਖੋ, ਜੀਰੇ ਤੋਂ ਬਾਅਦ ਅੱਗੇ ਲੁਧਿਆਣਾ ਪ੍ਰੋਟੈਸਟ ਹੋਇਆ। ਮੈਂ ਪੂਰੇ ਦ੍ਰਿੜ ਇਰਾਦੇ ਨਾਲ ਕਹਿ ਸਕਦਾ, ਅੱਜ ਅਸੀਂ ਤਿੰਨੇ ਇਕੱਠਾਂ ਨੂੰ ਮਾਤ ਪਾਉਂਦੇ ਹੋਏ Mohali ਦੇ ਵਿੱਚ ਇੱਕ ਬਹੁਤ ਵਿਸ਼ਾਲ ਧਰਨਾ ਦੇਣ ਜਾ ਰਹੇ ਹਾਂ। ਇਹ ਮੇਰੇ ਕਹਿਣ ਨਾਲ ਨਹੀਂ, ਤੁਸੀਂ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਨਿਗਾਹ ਮਾਰੋ ਵੀ ਦੇਖੋ, ਘੱਟੋ ਘੱਟ ਵੀ 700-800 ਤਾਂ ਗੱਡੀ ਖੜੀ ਆ ਰੋਡ ਦੇ ਉੱਤੇ, ਸੈਂਕੜੇ ਮੇਰੇ ਸਾਥੀ ਖੜੇ ਆ।
ਦਿਖਾਓ ਬਈ, ਤਸਵੀਰ ਦਿਖਾ ਦਿਓ।
ਅਸੀਂ ਕਾਫਲੇ ਦੇ ਰੂਪ 'ਚ, ਮੈਂ ਇਕੱਲਾ ਨਹੀਂ, ਇਹ ਪੂਰੇ ਜ਼ਿਲ੍ਹਾ Mohali ਦੇ ਵਿੱਚੋਂ ਅੱਜ ਇਕੱਤਰ ਹੋ ਰਹੇ ਆ। ਲਾ ਮਿਸਾਲ ਇਕੱਠ ਹੋਊਗਾ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਇੱਕ ਤਸਵੀਰ ਨਾਲ ਦੀ ਨਾਲ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਉਹ ਅਕਾਲੀ ਦਲ ਦੇ ਵਰਕਰਸ ਇੱਥੇ ਪਹੁੰਚੇ ਹੋਏ ਨੇ। ਦੇਖੋ ਬਜ਼ੁਰਗ ਪਹੁੰਚੇ ਹੋਏ ਨੇ, ਹੱਥ 'ਚ ਅਕਾਲੀ ਦਲ ਦਾ ਝੰਡਾ ਹੈ।
ਭਾਈ ਇੱਕੋ ਦੰਦ ਬਚਾ, ਇੱਕੋ ਦੰਦ ਬਚਾ।
ਹੈਂ?
ਬਹੁਤ ਦੇਰ ਹੋ ਗਈ ਅਕਾਲੀਆਂ ਨਾਲ ਜੁੜਿਆ ਨੂੰ, ਬਹੁਤ ਦੇਰ ਹੋ ਗਈ, ਇੱਕੋ ਰਹਿ ਗਿਆ, ਖੱਟਿਆ ਕੁਝ ਨਹੀਂ।
ਅੱਛਾ, ਦੰਦ ਮੂੰਹ 'ਚ ਇੱਕੋ ਰਹਿ ਗਿਆ। ਕਿੰਨੀ ਦੇਰ ਤੋਂ ਅਕਾਲੀ ਦਲ ਨਾਲ ਜੁੜੇ ਹੋ?
ਮੈਂ 25 ਸਾਲ ਹੋ ਗਏ।
ਅਕਾਲੀ ਦਲ ਨਾਲ। ਕੀ ਨਾਂ ਹੈ ਤੁਹਾਡਾ?
ਮੇਰਾ ਰੂਪ ਚੰਦ ਹੈ, ਮਾਜਰੀ ਕਲੋਨੀ ਮੇਰਾ ਪਿੰਡ ਹੈ।
ਰੂਪਚੰਦ। ਹਾਂ,
ਹਾਂਜੀ, ਇੱਕ ਪੁਲ ਨੇ ਸਾਡੇ ਪੰਜ ਪਾਇਆ ਬੱਚਾ ਖੜੀ ਵਿੱਚ, ਬਾਕੀ ਤਾਂ ਸਭ ਠੀਕ ਹੈ। ਇੱਕ ਪੁਲੀ ਨਹੀਂ ਲੱਗੀ ਨਿਗਾਹੇ ਕੋਲ।
ਤਾਂ ਦੇਖੋ ਇਹ ਤਸਵੀਰ ਦੇਖੋ, ਇਹ ਰਮੇਸ਼, ਇਹ ਤਸਵੀਰ ਦਿਖਾਓ ਕਿ ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਵਰਕਰਸ ਨੇ ਯੂਥ ਅਕਾਲੀ ਦਲ ਦੇ ਉਹ ਇਕੱਤਰਿਤ ਹੋ ਰਹੇ ਨੇ। ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਉਹ ਸੜਕਾਂ ਤੇ ਇਕੱਤਰਿਤ ਦੇਖਣ ਨੂੰ ਮਿਲ ਰਹੀ ਆ। ਰਮੇਸ਼, ਇਹ ਦਿਖਾ ਦਿਓ, ਦੇਖੋ ਦੂਰ ਤੱਕ ਹਜ਼ਾਰਾਂ ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਮੌਜੂਦ ਨੇ, ਵੱਡੀ ਤਾਦਾਦ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਵਰਕਰਸ ਮੌਜੂਦ ਨੇ, ਕਿਉਂਕਿ ਗਮਾਡਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾਣਾ, ਪਰ ਉਸ ਤੋਂ ਪਹਿਲਾਂ ਦੇਖ ਸਕਦੇ ਹੋ ਹਲਕਾ ਖਰੜ ਤੋਂ ਹਜ਼ਾਰਾਂ ਜਿਹੜਾ ਨੇ ਵਰਕਰਸ ਜਿਹੜੇ ਨੇ ਇੱਥੋਂ ਕੂਚ ਕਰਨਗੇ ਔਰ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾਊਗੀ। ਯੂਥ ਆਗੂ ਰਵਿੰਦਰ ਸਿੰਘ ਖੇੜਾ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੋਂ ਜਿਹੜਾ ਵੱਡਾ ਕਾਫਲਾ ਰਵਾਨਾ ਹੋਣ ਲੱਗਿਆ। ਸੈਂਕੜੇ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ 'ਚ ਗੱਡੀਆਂ ਮੌਜੂਦ ਨੇ, ਤਾਂ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਉਹ ਇੱਥੇ ਸ਼ਮੂਲੀਅਤ ਕਰ ਰਹੇ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post punjabi.